ਭਾਈ ਜੱਗਾ ਜੀ ਨੇ ਤੀਜਾ ਸਵਾਲ ਕੀਤਾ, ਕਹਿੰਦਾ ਮਹਾਰਾਜ ਜੀ, ਸਾਰਾ ਦਿਨ ਕੰਮ ਕਾਰ ਕਰਨਾ ਹੁੰਦਾ, ਸਾਰਾ ਦਿਨ ਧੰਦਾ ਹੈ, ਸਖਤ ਮਿਹਨਤ ਹੈ, ਹੋ ਜੂ ਪਾਰ ਉਤਾਰਾ? ਇਹ ਜਨਮ ਮਰਨ ਦੇ ਦੁੱਖ ਤੋਂ ਹੋ ਜੂ ਮੁਕਤ ਕੰਮ? ਹੁਣ ਮੈਂ ਜਲਦੀ ਬੋਲਾਂਗਾ। ਜਵਾਬ ਜਿਹੜਾ ਗੁਰੂ ਅੰਗਦ ਸਾਹਿਬ ਨੇ ਦਿੱਤਾ, ਬਹੁਤ ਪਿਆਰਾ ਜਵਾਬ ਹੈ। ਮਹਾਰਾਜ ਕਹਿੰਦੇ, ਕੋਈ ਕੰਮਕਾਰ, ਇਹ ਸੁਣ ਲਿਓ ਸਾਰੇ ਕਿਰਤੀ ਸਿੰਘ ਭੈਣਾਂ ਸਭ, ਕੋਈ ਕੰਮਕਾਰ ਇਹੋ ਜਿਹਾ ਨਹੀਂ ਕਿ ਜਿਹੜਾ ਕੰਮਕਾਰ ਕਰਦਿਆਂ ਵਿੱਚ ਵਕਤ ਨਾ ਮਿਲੇ। ਜਿਤਨੇ ਕੰਮਕਾਰ ਨੇ ਉਹਨਾਂ ਵਿੱਚ ਕੋਈ ਵਕਤ ਵਿੱਚ ਖਾਲੀ ਆ ਜਾਂਦਾ ਹੈ, ਉਹ ਖਾਲੀ ਵਕਤ ਵੀ ਕਰਤਾਰ ਦੀ ਸੰਭਾਲ ਕਰਨੀ। ਬੜੇ ਧਿਆਨ ਨਾਲ ਸੁਣਨਾ। ਕੋਈ ਕੰਮਕਾਰ ਐਸਾ ਨਹੀਂ। ਹੁਣ ਹੱਟੀ ਤੁਸੀਂ ਕੋਈ ਦੁਕਾਨਦਾਰ ਬੈਠਾ ਨਾ, ਕਈ ਵਾਰੀ ਇੱਕ ਗਾਹਕ ਬਣ ਜਾਏ ਤੇ ਵਿੱਚ ਕਈ ਵਾਰੀ 10 ਮਿੰਟ ਵਿਹਲੇ ਆ ਜਾਂਦੇ। ਕਹਿੰਦੇ ਉਹ ਜਿਹੜੇ 10 ਮਿੰਟ ਵਿਹਲੇ ਆ ਗਏ ਨਾ, ਉਹ ਵੀ ਕਰਤਾਰ ਦੀ ਸੰਭਾਲ ਕਰ। ਆਖੋ ਸਤਨਾਮ। ਤੇਰੀ ਦੁਕਾਨ ਵੀ ਸਫਲੀ, ਕਿਰਤ ਵੀ ਸਫਲੀ। ਇਹ ਤੁਸੀਂ ਆਪੇ ਅੰਦਾਜ਼ਾ ਲਾ ਲਓ, ਮੈਂ ਇਹਨੂੰ ਟਾਈਮ ਨਹੀਂ ਲਾਣਾ ਚਾਹੁੰਦਾ। ਕੋਈ ਕਾਰੀਗਰ ਮਸ਼ੀਨ ਤੇ ਕੰਮ ਕਰ ਰਿਹਾ ਨਾ, ਵਿੱਚ ਇਹੋ ਜਿਹਾ ਟਾਈਮ ਆ ਜਾਂਦਾ ਵੀ ਉਹ ਚੀਜ਼ ਮਸ਼ੀਨ 'ਚ ਪਾਤੀ, ਹੁਣ ਉਹਨੇ 2 ਮਿੰਟ 'ਚ ਤਿਆਰ ਕਰਨੀ ਹੈ ਤੇ ਕਾਰੀਗਰ ਨੇ ਖਲੋਣਾ ਹੈ। ਉਹ ਜਿਹੜੇ ਖਲੋਣਾ ਹੈ ਨਾ 2-3 ਮਿੰਟ, ਜੇ ਕਾਰੀਗਰ ਨੇ ਸੰਗਤ ਕੀਤੀ ਹੋਵੇ, ਉਹ 2-3 ਮਿੰਟ ਵੀ ਉਸ ਕਰਤਾਰ ਦੀ ਸੰਭਾਲ ਕਰਨੀ। ਆਖੋ ਸਤਨਾਮ। ਉਹ ਬੜੀ ਵੱਡੀ ਗੱਲ ਹੈ। ਹੁਣ ਮੈਂ ਕਹਾਂ ਤੁਸੀਂ ਕੋਈ ਬੀਬੀ ਸਾਰਾ ਦਿਨ ਪ੍ਰਸ਼ਾਦੇ ਪਕਾਉਂਦੀ ਰਹਿੰਦੀ? ਨਹੀਂ। ਸਾਰਾ ਦਿਨ ਸਫਾਈਆਂ? ਨਹੀਂ। ਵਿੱਚ ਵਿਹਲ ਆਂਦੀ ਹੈ। ਉਹ ਜਿਹੜੀ ਵਿਹਲ ਆਂਦੀ ਹੈ ਨਾ, ਪਹਿਲੇ ਉਹਨੂੰ ਸੰਭਾਲੋ। ਮਹਾਰਾਜ ਕਹਿੰਦੇ ਉਹ ਜਿਹੜਾ ਵਿਹਲ ਨੂੰ ਸੰਭਾਲਦਾ ਹੈ ਨਾ, ਉਸ ਵਿਹਲ ਦੇ ਵਿੱਚ ਕਰਤਾਰ ਨੂੰ ਸੰਭਾਲਦਾ ਹੈ, ਉਹ ਕਰਤਾਰ ਇਹੋ ਜਿਹੀ ਕਿਰਪਾ ਕਰ ਦਿੰਦਾ ਕਿ ਜਿਹੜਾ ਵਿੱਚ ਟਾਈਮ ਤੇਰੇ ਕੰਮਕਾਰ ਨੂੰ ਲੱਗਦਾ ਨਾ, ਉਹ ਕੰਮਕਾਰ ਵਿੱਚ ਵੀ ਕਰਤਾਰ ਵਸਣਾ ਸ਼ੁਰੂ ਕਰ ਦਿੰਦਾ। ਬਹੁਤ ਧਿਆਨ ਦੇਣਾ। ਪਹਿਲੇ ਵਿਚਲੀ ਵਿਹਲ ਸੰਭਾਲ।
ਉਸ ਵਿਹਲ ਨੂੰ ਸੰਭਾਲਣ ਦਾ ਕੀ ਹੋਏਗਾ? ਫਿਰ ਕੰਮਕਾਰ 'ਚ ਵੀ ਕਰਤਾਰ ਵਸ ਜਾਏਗਾ। ਪਰ ਮੈਂ ਅਗਲੀ ਗੱਲ ਪੜ੍ਹ ਕੇ ਹੈਰਾਨ ਹੋ ਗਿਆ। ਮਹਾਰਾਜ ਕਹਿੰਦੇ, ਪਰ ਇਹ ਗੱਲ ਕਹਿ ਕੇ ਨਾ ਵੀ ਵਿਹਲ ਨੂੰ ਵੀ ਕਰਤਾਰ ਨੂੰ ਸੰਭਾਲਣਾ ਹੈ ਤੇ ਉਸ ਤੋਂ ਬਾਅਦ ਕਰਤਾਰ ਕੰਮ 'ਚ ਵੀ ਵਸ ਜਾਏਗਾ, ਪਰ ਉਹ ਪਰ ਲਫ਼ਜ਼ ਸਾਰੇ ਧਿਆਨ ਨਾਲ ਸੁਣਿਓ। ਗੁਰੂ ਅੰਗਦ ਸਾਹਿਬ ਦਾ ਬਚਨ ਜੇ ਇਤਿਹਾਸਕ ਕਿਤਾਬਾਂ 'ਚੋਂ। ਗੁਰੂ ਅੰਗਦ ਸਾਹਿਬ ਕਹਿੰਦੇ, ਪਰ ਇਹਦੀ ਨੀਂਹ, ਅੱਜ ਨੇ ਜਿਹੜਾ ਕੰਮਕਾਰ ਵਿੱਚ ਖਾਲੀ ਟਾਈਮ ਕਰਤਾਰ ਨੂੰ ਸੰਭਾਲੋ, ਕੰਮਕਾਰ 'ਚ ਵੀ ਵਸ, ਪਰ ਇਹਦੀ ਨੀਂਹ ਆਪਣੇ ਘਰ ਸਵੇਰੇ ਹੀ ਰੱਖ ਲੈਣੀ। ਪਰ ਇਹਦੀ ਨੀਂਹ ਆਪਣੇ ਘਰ ਅੰਮ੍ਰਿਤ ਵੇਲੇ ਹੀ ਰੱਖ ਲੈਣੀ, ਪੱਕੀ ਕਰ ਲੈਣੀ ਹੈ। ਜਿਹੜਾ ਅੰਮ੍ਰਿਤ ਵੇਲੇ ਦੀ ਨੀਂਹ ਪੱਕੀ ਕਰਕੇ ਚੱਲੇਗਾ, ਉਹਦੇ ਵਿਹਲੇ ਕੰਮ 'ਚ ਵੀ ਤੇ ਹੌਲੀ ਹੌਲੀ ਕੰਮ ਦੀ ਵਿਹਲ ਵਿੱਚ ਵੀ ਤੇ ਕੰਮਕਾਰ ਵਿੱਚ ਵੀ ਕਰਤਾਰ ਵਸੇਗਾ, ਜਿਹੜਾ ਘਰੋਂ ਪਹਿਲੇ ਨੀਂਹ ਪੱਕੀ ਕਰਕੇ ਚੱਲੇ। ਇਸ਼ਾਰਾ ਕਿਹਦਾ ਦਿੱਤਾ? ਅੰਮ੍ਰਿਤ ਵੇਲੇ ਦਾ। ਉਹ ਲਫ਼ਜ਼ ਮੈਂ ਭਾਈ ਵੀਰ ਸਿੰਘ ਦੇ ਪੜ੍ਹ ਰਿਹਾ ਜੀ ਹੂ ਬਹੂ। ਗੁਰੂ ਅੰਗਦ ਸਾਹਿਬ ਕਹਿੰਦੇ, ਰਾਤ ਜਰਾ ਜਲਦੀ ਸੌਂ ਜਾਏ। ਹੁਣ ਤੁਸੀਂ ਆਪੇ ਅੰਦਾਜ਼ਾ ਹੀ ਲਾ ਲਿਓ। ਰਾਤ ਜਰਾ ਜਲਦੀ ਸੌਂ ਜੇ, ਸਵੇਰੇ ਸਵਖਤੇ ਜਾਗ ਪਏ। ਸਵਖਤੇ ਜਾਗਣ ਤੋਂ ਬਾਅਦ ਫਿਰ ਕਰਤਾਰ ਦੀ ਯਾਦ ਵਿੱਚ ਬੈਠੇ। ਗੁਰੂ ਅੰਗਦ ਸਾਹਿਬ ਕਹਿੰਦੇ, ਉਹ ਜਿਹੜਾ ਸਵੇਰੇ ਸਵਖਤੇ ਜਾਗਣ ਤੋਂ ਬਾਅਦ ਕਰਤਾਰ ਦੀ ਯਾਦ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਬੈਠੇਗਾ, ਉਹ ਸਵੇਰ ਦੀ ਕੀਤੀ ਹੋਈ ਕਮਾਈ, ਸਵੇਰ ਦੀ ਰੱਖੀ ਹੋਈ ਨੀਂਹ ਦਾ ਅਸਰ ਸਾਰਾ ਦਿਨ ਉਹਦੇ ਉੱਤੇ, ਕੰਮਕਾਰ ਦੇ ਉੱਤੇ, ਉਹਦੇ ਹਿਰਦੇ ਤੇ ਰਹੇਗਾ। ਆਖੋ ਸਤਿ। ਇਹਦੀ ਨੀਂਹ ਅੰਮ੍ਰਿਤ ਵੇਲੇ ਜ਼ਰੂਰ ਰੱਖੇ, ਭਾਵੇਂ ਘੰਟੇ ਲਈ ਰੱਖ ਦਿਓ, 45 ਮਿੰਟ ਲਈ ਰੱਖ ਦਿਓ, 1.5 ਘੰਟੇ ਲਈ ਰੱਖ ਦਿਓ।